ਬਾਡੀ ਸਕੈਨਰਸ ਲਗਾਏ ਜਾਣਗੇ। 14 ਜ਼ਿਲ੍ਹਾ ਪੱਧਰੀ ਜੇਲ੍ਹਾਂ 'ਚ ਬਾਡੀ ਸਕੈਨਰਸ ਲਗਾਉਣ ਦੀ ਜੋ ਪ੍ਰਕਿਰਿਆ ਹੈ, ਪ੍ਰੋਸੈਸ ਹੈ, ਆਲਰੇਡੀ ਸ਼ੁਰੂ ਹੋ ਚੁੱਕਿਆ ਹੈ ਤੇ 14 ਬਾਡੀ ਸਕੈਨਰ ਲਾਉਣ ਦਾ ਟੈਂਡਰ ਵੀ ਜਾਰੀ ਆਲਰੇਡੀ ਕੀਤਾ ਜਾ ਚੁੱਕਿਆ ਹੈ। 2 ਮਹੀਨੇ ਦੇ ਅੰਦਰ ਹੀ ਜੇਲ੍ਹਾਂ 'ਚ ਆ ਬਾਡੀ ਸਕੈਨਰਸ ਲਗਾਏ ਜਾਣਗੇ। ਜੇਲ੍ਹਾਂ ਤੋਂ ਨਸ਼ੇ ਦਾ ਨੈਕਸਸ ਤੋੜਨ ਦੇ ਲਈ ਸਰਕਾਰ ਦੇ ਵੱਲੋਂ ਪਹਿਲ ਕੀਤੀ ਗਈ ਹੈ। ਜੇਲ੍ਹ ਦਾ ਹਰ ਸਟਾਫ body scanner ਤੋਂ ਹੋ ਕੇ ਹੀ ਲੰਘੇਗਾ ਤੇ ਜਲਦ ਪੰਜਾਬ ਦੀਆਂ ਜੇਲ੍ਹਾਂ 'ਚ ਬਾਡੀ ਸਕੈਨਰਸ ਲਗਾਏ ਜਾਣਗੇ। ਜ਼ਿਕਰਯੋਗ ਹੈ ਕਿ ਅਸੀਂ ਵੇਖਦੇ ਹਾਂ ਕਿ ਪੰਜਾਬ ਦੀਆਂ ਜੇਲ੍ਹਾਂ 'ਚ ਹੀ ਬੈਠੇ ਜੋ ਕਈ ਵੱਡੇ ਨਸ਼ਾ ਤਸਕਰ ਨੇ, ਸਮਗਲਰਸ ਨੇ, ਉਹ ਅੰਦਰ ਬੈਠ ਕੇ ਹੀ ਅੱਜ ਪੂਰਾ ਨਸ਼ੇ ਦਾ ਨੈਕਸਸ ਉਹਨਾਂ ਦੇ ਵੱਲੋਂ ਚਲਾਇਆ ਜਾਂਦਾ ਹੈ। ਤੇ ਹਾਲ ਹੀ 'ਚ ਅਸੀਂ ਵੇਖਿਆ ਸੀ ਕਿ ਕੁਝ ਜੋ ਪੁਲਿਸ ਮੁਲਾਜ਼ਮ ਨੇ, ਉਹਨਾਂ ਦੀ ਮਿਲੀ ਭੁਗਤ ਵੀ ਸਾਹਮਣੇ ਵੇਖਣ ਨੂੰ ਆਈ ਸੀ, ਉਹਨਾਂ ਦੀ ਮਿਲੀ ਭੁਗਤ ਵੀ ਵੇਖੀ ਗਈ ਸੀ। ਤੇ ਹੁਣ ਜਲਦ ਹੀ ਪੰਜਾਬ ਦੀਆਂ ਜੇਲ੍ਹਾਂ 'ਚ ਬਾਡੀ ਸਕੈਨਰਸ ਲਗਾਏ ਜਾਣਗੇ। ਬਾਡੀ ਸਕੈਨਰ ਦਾ ਅਸੀਂ ਜ਼ਿਕਰ ਕਰੀਏ ਤੇ ਹਰ ਚੀਜ਼ ਨੂੰ ਬਾਡੀ ਸਕੈਨਰ ਦੇ ਵੱਲੋਂ ਡਿਟੈਕਟ ਕਰ ਲਿਆ ਜਾਂਦਾ ਹੈ ਤੇ 2 ਮਹੀਨਿਆਂ ਦੇ ਅੰਦਰ ਹੀ ਜੇਲ੍ਹਾਂ 'ਚ ਬਾਡੀ ਸਕੈਨਰਸ ਲਗਾਏ ਜਾਣਗੇ ਤੇ 14 ਬਾਡੀ ਸਕੈਨਰਸ ਲਗਾਉਣ ਦਾ ਜੋ ਟੈਂਡਰ ਹੈ, ਆਲਰੇਡੀ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਪੰਜਾਬ ਸਰਕਾਰ ਦੀ ਪਹਿਲੀ ਪਹਿਲ ਨਸ਼ਾ ਤਸਕਰੀ ਨੂੰ ਖਤਮ ਕਰਨ ਦੇ ਲਈ ਬਾਡੀ ਸਕੈਨਰਸ ਹੁਣ ਜੇਲ੍ਹਾਂ 'ਚ ਲਗਾਏ ਜਾਣਗੇ।
ਬਿਲਕੁਲ ਸਰਬਜੋਤ, ਬਹੁਤ ਅਹਿਮ ਹੈ ਔਰ ਲਗਾਤਾਰ ਕਾਫੀ ਲੰਬੇ ਸਮੇਂ ਤੋਂ ਇਹਦੇ ਵਿੱਚ ਪੰਜਾਬ ਸਰਕਾਰ, punjab police ਕੰਮ ਕਰ ਰਹੀ ਸੀ, ਕਿਉਂਕਿ ਪਿਛਲੇ ਦਿਨਾਂ ਤੁਸੀਂ ਵੇਖਿਆ ਕਿ ਕਈ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਏ ਕਿ ਜੇਲ੍ਹਾਂ 'ਚ ਬਹਿ ਕੇ ਜਿਹੜੇ ਨਸ਼ਾ ਤਸਕਰ ਨੇ ਜਾਂ ਫਿਰ ਜਿਸ ਤਰ੍ਹਾਂ ਦੇ ਜਿਹੜੇ ਅਪਰਾਧੀ ਹੈ, ਉਹ ਆਪਣਾ ਨੈਕਸਸ ਚਲਾ ਰਹੇ ਹੈ। ਇਹ ਨਸ਼ਾ ਤਸਕਰੀ ਹੋ ਕਿਸ ਤਰ੍ਹਾਂ ਰਹੀ ਹੈ, ਇਹ ਨਸ਼ਾ ਤਸਕਰੀ ਖਤਮ ਕਿਉਂ ਨਹੀਂ ਹੋ ਰਹੀ, ਜਿਸ ਨੂੰ ਲੈ ਕੇ ਲਗਾਤਾਰ ਮੀਟਿੰਗ ਚੱਲੀਆਂ ਔਰ ਕਈ ਇਹਦੀ ਜਿਹੜੀ ਰਣਨੀਤੀ ਵੀ ਤਿਆਰ ਕੀਤੀ ਗਈ, ਜਿਹੜੀ ਅਧਿਕਾਰੀਆਂ ਵੱਲੋਂ ਪਹਿਲਾਂ ਵੀ ਜਾਣਕਾਰੀ ਸਾਂਝਾ ਕੀਤੀ ਗਈ ਸੀ। ਔਰ ਇਹਦੇ ਵਿੱਚ ਹੁਣ 14 ਜੇਲ੍ਹਾਂ ਦੇ ਵਿੱਚ ਇਹ ਬਾਡੀ ਸਕੈਨਰ ਜਿਹੜੇ ਹੈ ਉਹ ਲਾਏ ਜਾ ਰਹੇ ਨੇ। ਹਾਲਾਂਕਿ ਇਹਦੇ ਵਿੱਚ ਹੁਣ ਟੈਂਡਰ ਜਿਹੜਾ ਹੈ ਉਹ ਦੇ ਦਿੱਤਾ ਗਿਆ ਔਰ ਆਉਣ ਵਾਲੇ ਕਰੀਬ 2 ਮਹੀਨਿਆਂ ਦੇ ਅੰਦਰ ਅੰਦਰ ਇਹ ਬਾਡੀ ਸਕੈਨਰ ਜਿਹੜੇ ਜਿੰਨੇ ਵੀ ਜਿਹੜੇ ਜੇਲ੍ਹਾਂ ਦੇ ਵਿੱਚ ਮੁਲਾਜ਼ਮ ਨੇ, ਜੇਲਰ ਨੇ ਔਰ ਖਾਸ ਤੌਰ ਤੇ ਉਹ ਮੁਲਾਜ਼ਮ ਜੋ ਕਿ ਕੈਦੀਆਂ ਨੂੰ ਬਾਹਰ ਲੈ ਕੇ ਜਾਂਦੇ ਨੇ, ਕੋਰਟ ਦੇ ਵਿੱਚ ਪੇਸ਼ੀ ਦੌਰਾਨ ਲੈ ਕੇ ਜਾਂਦੇ ਨੇ ਜਾਂ ਫਿਰ ਹੋਰ ਇਨਵੈਸਟੀਗੇਸ਼ਨ ਕਰਨ ਜਾਂਦੇ ਨੇ, ਉਹਨਾਂ ਨੂੰ ਇਹ ਬਾਡੀ ਸਕੈਨਰ ਦਿੱਤਾ ਜਾਏਗਾ। ਔਰ ਸਰਬਜੋਤ, ਇਹਦਾ ਮਕਸਦ ਕੀ ਹੈ? ਦੇਖੋ, ਇਹ ਸਮਝਣ ਵਾਲੀ ਗੱਲ ਹੈ। ਇਹਦਾ ਮਕਸਦ ਇਹ ਹੈ ਕਿ ਬਾਡੀ ਸਕੈਨਰ ਹੋਵੇਗਾ ਔਰ ਉਹਦੀ ਪੂਰੀ ਰਿਕਾਰਡਿੰਗ ਜਿਹੜੀ ਹੈ ਉਹ ਸਾਰੀ ਉਹਦੀ ਜਿੰਨੀ ਵੀ ਮੋਨੀਟਰਿੰਗ ਹੋਏਗੀ, ਉਹ ਸਾਰੇ ਜਿਹੜੇ ਅਧਿਕਾਰੀ ਨੇ, ਸੀਨੀਅਰ ਅਧਿਕਾਰੀ, ਸੀਨੀਅਰ ਲੈਵਲ ਦੇ ਆਫੀਸਰਸ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋਏਗੀ ਔਰ ਸਾਰੀ ਮੋਨੀਟਰਿੰਗ ਹੋਵੇਗੀ ਕਿ ਆਖਿਰ ਕਿੱਥੇ ਜਾ ਰਹੇ ਨੇ, ਕਿੱਧਰੋਂ ਆ ਰਹੇ ਨੇ, ਕਿਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਨੇ, ਉਹ ਕਿਸੇ ਤਰ੍ਹਾਂ ਦੀ ਕੋਈ ਚੀਜ਼ ਤਾਂ ਨਹੀਂ ਦੇ ਰਹੇ। ਇਹ ਇੱਕ ਇੱਕ ਮਿੰਟ ਦੀ ਰਿਕਾਰਡਿੰਗ, ਇੱਕ ਇੱਕ ਮਿੰਟ ਦੀ ਮੋਨੀਟਰਿੰਗ ਹੋਣਗੀ। ਇਹਦਾ ਦੇਖੋ ਫਾਇਦਾ ਕੀ ਹੋਏਗਾ।
ਮਨੋਜ, ਹਾਲ ਹੀ 'ਚ ਅਸੀਂ ਵੇਖਿਆ ਸੀ ਕਿ ਕੁਝ ਪੁਲਿਸ ਮੁਲਾਜ਼ਮਾਂ ਦੀ ਮਿਲੀ ਭੁਗਤ ਵੀ ਇਸ ਤਮਾਮ ਨੈਕਸਸ ਸਾਨੂੰ ਵੇਖਣ ਨੂੰ ਮਿਲੀ ਸੀ।
ਦੇਖੋ ਸਰਬਜੋਤ, ਬਿਲਕੁਲ ਇਹ ਪਹਿਲਾਂ ਵੀ ਇਸ ਤਰ੍ਹਾਂ ਦੀ ਚੀਜ਼ਾਂ ਸਾਹਮਣੇ ਆਈ ਸੀ ਕਿ ਕਿਤੇ ਨਾ ਕਿਤੇ ਮਿਲੀ ਭੁਗਤ ਦੇ ਕਰਕੇ ਹੀ ਇਸ ਤਰ੍ਹਾਂ ਦੀ ਜਿਹੜੀ ਨਸ਼ਾ ਤਸਕਰੀ ਹੈ ਜਾਂ ਫਿਰ ਹੋਰ ਤਰ੍ਹਾਂ ਦੀ ਤਸਕਰੀ ਹੈ ਜਾਂ ਫਿਰ ਆਪਸ ਵਿੱਚ ਜਿਹੜੀ ਵੀ ਮੋਬਾਈਲ ਕਿਸ ਤਰ੍ਹਾਂ ਅੰਦਰ ਜਾਂਦੇ ਨੇ, ਇਹ ਬਹੁਤ ਵੱਡੇ ਸਵਾਲ ਜਿਹੜੇ ਹੈਗੇ ਪਹਿਲਾਂ ਵੀ ਉੱਠ ਚੁੱਕੇ ਨੇ ਕਿ ਆਖਿਰ ਇਹ ਤਸਕਰੀ ਜਾਂ ਫਿਰ ਮੋਬਾਈਲ ਤੋਂ ਜਿਹੜੀ ਗੱਲਬਾਤ ਹੁੰਦੀ ਹੈ ਔਰ ਕਿਸ ਤਰ੍ਹਾਂ ਦਾ ਕਨੈਕਸ਼ਨ ਹੁੰਦਾ ਹੈ, ਬਾਰਡਰ ਏਰੀਆ ਕਨੈਕਸ਼ਨ ਹੁੰਦੇ ਨੇ, ਗੈਂਗਸਟਰਾਂ ਦੇ ਕਨੈਕਸ਼ਨ ਹੁੰਦੇ ਹੈ, ਇਹ ਆਖਿਰ ਕਰਦਾ ਕੌਣ ਹੈ, ਕਿਸ ਤਰ੍ਹਾਂ ਦੇ ਅੰਦਰ ਮੋਬਾਈਲ ਪਹੁੰਚਦੇ, ਇਹ ਬਹੁਤ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਔਰ ਪੁਲਿਸ ਵਾਸਤੇ ਵੀ ਬੜਾ ਚੈਲੰਜ ਸੀਗਾ। ਹਾਲਾਂਕਿ ਹੁਣ ਇਹ ਬਾਡੀ ਸਕੈਨਰਸ ਤੋਂ ਬਹੁਤ ਸਾਰੀ ਚੀਜ਼ਾਂ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਠੱਲ ਪਏਗੀ। ਸਭ ਤੋਂ ਪਹਿਲਾਂ ਇਹੀ ਹੈ ਕਿ ਜਿਹੜਾ ਵੀ ਪੁਲਿਸ ਮੁਲਾਜ਼ਮ ਜਾਂ ਕੋਈ ਵੀ ਕੈਦੀ ਜਿਹੜਾ ਜਿਸ ਨੂੰ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ ਜਾਂ ਜੋ ਕਿ ਬਾਹਰ ਤੋਂ ਆ ਰਿਹਾ ਹੈ, ਅੰਦਰ ਤੋਂ ਬਾਹਰ ਜਾ ਰਿਹਾ ਹੈ, ਉਹਦੀ ਪੂਰੀ ਬਾਡੀ ਸਕੈਨਿੰਗ ਹੋਏਗੀ। ਕਿਸੇ ਵੀ ਤਰ੍ਹਾਂ ਯਾਨੀ ਕਿ ਬਿਲਕੁਲ ਜ਼ੀਰੋ ਚਾਂਸ ਹੋਣਗੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਬਾਹਰ ਤੋਂ ਅੰਦਰ ਜਾਂ ਅੰਦਰ ਤੋਂ ਬਾਹਰ ਨਹੀਂ ਲੈ ਕੇ ਜਾ ਸਕਦੇ। ਔਰ ਮਕਸਦ ਇਹੀ ਹੈ punjab police ਦਾ, ਪੰਜਾਬ ਸਰਕਾਰ ਦਾ ਮਕਸਦ ਇਹੀ ਹੈ ਕਿ ਇਸੇ ਤਰ੍ਹਾਂ ਦੀ ਨਾਲ ਨਾਲ ਜੈਮਰਸ ਨੂੰ ਲੈ ਕੇ ਵੀ ਇਹ ਜਿਹੜਾ ਹੈਗਾ ਸੋਚ ਵਿਚਾਰ ਵਿਮਰਸ਼ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਆਉਣ ਵਾਲੇ ਸਮੇਂ 'ਚ ਹਾਲਾਂਕਿ ਬਠਿੰਡਾ ਦੇ ਜੇਲ੍ਹ ਦੇ ਵਿੱਚ ਜੈਮਰ ਲੱਗੇ ਹੋਏ ਨੇ, ਹੋਰ ਵੀ ਜੇਲ੍ਹਾਂ ਨੂੰ ਤਕਨੀਕ ਬਣਾਉਣ ਵਾਸਤੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਜਲਦ ਹੀ ਪੰਜਾਬ ਦੀਆਂ ਜੇਲ੍ਹਾਂ 'ਚ ਬਾਡੀ ਸਕੈਨਰਸ ਜੋ ਨੇ ਇੰਸਟਾਲ ਕੀਤੇ ਜਾਣਗੇ। ਇਸ ਬਾਬਤ ਜੋ ਹੈ ਉਹ ਟੈਂਡਰ ਵੀ ਜਾਰੀ ਆਲਰੇਡੀ ਕੀਤਾ ਜਾ ਚੁੱਕਿਆ ਹੈ ਤੇ 2 ਮਹੀਨਿਆਂ ਦੇ ਅੰਦਰ ਹੀ ਇਹ ਸਾਰਾ ਜੋ ਪ੍ਰੋਸੈਸ ਹੈ ਉਹ ਮੁਕੰਮਲ ਹੋ ਜਾਏਗਾ। ਬਾਡੀ ਸਕੈਨਰਸ ਲਗਾਏ ਜਾਣਗੇ ਕਿਉਂਕਿ ਬਾਡੀ ਸਕੈਨਰਸ ਦੇ ਜ਼ਰੀਏ ਹੀ ਹਰ ਚੀਜ਼ ਡਿਟੈਕਟ ਈਜ਼ੀਲੀ ਕੀਤੀ ਜਾ ਸਕਦੀ ਹੈ। ਕਿਤੇ ਨਾ ਕਿਤੇ ਜੇਲ੍ਹ ਦਾ ਹਰ ਸਟਾਫ body scanner ਤੋਂ ਹੋ ਕੇ ਹੀ ਲੰਘੇਗਾ। ਤੇ ਪੰਜਾਬ ਦੀ ਅਸੀਂ ਗੱਲ ਕਰੀਏ ਤੇ ਜੇਲ੍ਹਾਂ 'ਚ ਬੈਠ ਕੇ ਨਸ਼ਾ ਤਸਕਰਾਂ ਦੇ ਵੱਲੋਂ ਵੱਡੀ ਤਾਦਾਦ 'ਚ ਵੱਡੇ ਪੱਧਰ ਤੇ ਜੋ ਨਸ਼ੇ ਦਾ ਨੈਕਸਸ ਚਲਾਇਆ ਜਾਂਦਾ ਹੈ, ਕਿਤੇ ਨਾ ਕਿਤੇ ਇਸ ਪੂਰੇ ਨੈਕਸਸ ਨੂੰ ਠੱਲ ਪਾਉਣ ਦੇ ਲਈ ਆ ਪਹਿਲਾ ਕਦਮ ਪੰਜਾਬ ਸਰਕਾਰ ਦੇ ਵੱਲੋਂ ਚੁੱਕਿਆ ਗਿਆ।